ਓਕੇ ਜੀ। ਖਾਲਸਾ ਜੀ, ਬਠਿੰਡਾ ਵਿਖੇ ਪਹੁੰਚੇ ਹੋ, ਮੈਂਬਰਸ਼ਿਪ ਦੀ ਜ਼ਿਕਰ ਚੱਲ ਰਿਹਾ, ਅਹ ਮੈਂਬਰ ਨਿਯੁਕਤ ਕੀਤੇ ਜਾ ਰਹੇ ਨੇ, ਕਿਹੋ ਜਿਹਾ ਰੁਝਾਨ ਵੇਖਣ ਨੂੰ ਮਿਲ ਰਿਹਾ?
ਹਾਂਜੀ, ਬਹੁਤ ਵਧੀਆ ਹੈ ਜੀ। ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਹੈ। ਹਰੇਕ ਬੰਦਾ, ਮਤਲਬ ਸਾਡੇ ਤੋਂ ਜੇ ਸਹੀ ਗੱਲ ਪੁੱਛੋ ਤਾਂ ਪਹੁੰਚ ਨਹੀਂ ਹਾਲੇ ਪ੍ਰੋਪਰ ਵੇ ਨਾਲ ਹੋ ਰਹੀ, ਕਿਉਂਕਿ ਹਾਲੇ ਅਸੀਂ ਜਥੇਬੰਦੀ ਜਿਵੇਂ ਹੁਣ ਪੰਜ ਮੈਂਬਰੀ ਐਲਾਨੀ ਹੈ, ਇਹ ਥੱਲੇ ਤੱਕ ਪਹੁੰਚ ਕਰੇਗੀ। ਸੰਗਤ 'ਚ ਬਹੁਤ ਉਤਸ਼ਾਹ ਹੈ, ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ ਨਾਲ ਜੁੜਨ ਵਾਸਤੇ।
ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ?
ਹੋਰਾਂ ਤੇ ਕਰਕੇ ਦੇਖ ਲਿਆ ਜੀ, ਕੀ ਮਿਲਿਆ? ਸਾਡਾ ਤਾਂ ਜਿਹੜਾ ਪਿਛੋਕੜ ਹੈ, ਅਸੀਂ ਤਾਂ ਪਹਿਲਾਂ ਵੀ ਕੌਮ ਨੂੰ ਲਈ ਕੁਰਬਾਨੀ ਕੀਤੀ ਹੈ, ਸਾਡੇ ਫਾਦਰ ਸਾਹਿਬ ਨੇ ਵੀ ਤੇ ਸਾਡੇ ਮਦਰ ਸਾਹਿਬ ਮਦਰ ਨੇ ਵੀ। ਤੇ ਮੈਂ ਸਮਝਦਾ ਬਈ ਕੌਮ ਨੂੰ ਜਦੋਂ ਇੰਨੇ ਦੇਰ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਧੋਖਾ ਹੀ ਖਾਧਾ ਹੈ ਕੌਮ ਨੇ, ਤੇ ਇੱਕ ਵਾਰੀ ਸਾਡੇ ਤੇ ਵਿਸ਼ਵਾਸ ਜ਼ਰੂਰ ਕਰਨਾ ਚਾਹੀਦਾ।
ਤੁਸੀਂ ਵਿਸ਼ਵਾਸ ਦੀ ਗੱਲ ਕੀਤੀ ਹੈ, ਅਹ ਪੰਜਾਬ ਦੀ ਸਰਕਾਰ ਵੀ ਇਸੇ ਉਸ 'ਚ ਆਈ ਸੀ ਵੀ ਤੁਸੀਂ ਬਾਕੀਆਂ ਨੂੰ ਮੌਕਾ ਦਿੱਤਾ, ਸਾਨੂੰ ਇੱਕ ਦੇ ਕੇ ਦੇਖੋ, ਪਰ ਅੱਜ ਦੇ ਹਾਲਾਤ ਤੁਹਾਡੇ ਸਾਹਮਣੇ।
ਨਹੀਂ, ਉਹ ਤਾਂ ਫਿਰ ਗੱਲ ਇਹ ਹੈ ਨਾ ਜੀ, ਗੱਲ ਇਹ ਹੈ ਬਈ ਤੁਸੀਂ ਨਾ ਇਹ ਨਾ ਕਹੋ ਬਈ ਲੋਕੀ ਉਹਨਾਂ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਕੀਤਾ, ਇਹ ਗੱਲ ਨਾ ਤੁਸੀਂ ਕਹੋ। ਜਿਹੜਾ ਝਾੜੂ ਦੀ ਸਰਕਾਰ ਆਈ ਹੈ ਨਾ, ਇਹ ਇੱਕ ਆਪਸ਼ਨ ਨਹੀਂ ਸੀ ਲੋਕਾਂ ਕੋਲੇ। ਲੋਕੀ ਬਾਦਲ ਨੂੰ ਵੀ ਨਹੀਂ ਸੀ ਵੋਟ ਪਾਉਣਾ ਚਾਹੁੰਦੇ ਤੇ ਕਾਂਗਰਸ ਨੂੰ ਵੀ ਨਹੀਂ ਸੀ ਪਾਉਣਾ ਚਾਹੁੰਦੇ। ਦੋਹਾਂ ਦਾ ਬਦਲ ਝਾੜੂ ਨੂੰ ਵੋਟ ਪਈ ਆ। ਝਾੜੂ ਦੀ ਕੋਈ ਦੇਣ ਨਹੀਂ ਸੀ ਪੰਜਾਬ ਨੂੰ, ਕੋਈ ਝਾੜੂ ਦੀ ਅਚੀਵਮੈਂਟ ਨਹੀਂ ਸੀ, ਕੋਈ ਉਹਨਾਂ ਦੀ ਕੌਮ ਵਾਸਤੇ ਕੁਰਬਾਨੀ ਨਹੀਂ ਸੀ। ਉਹ ਤਾਂ ਸਿਰਫ ਇੱਕ ਵਿਰੋਧ ਚ ਉਹਨਾਂ ਨੂੰ ਵੋਟ ਪੈ ਗਈ। ਤੇ ਜਦੋਂ ਉਹ ਹੁਣ ਪੈ ਗਈ, ਅਨਐਕਸਪੀਰੀਅੰਸਡ ਬੰਦੇ ਆ ਜਿਨ੍ਹਾਂ ਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ ਸਿਆਸਤ ਕੀ ਹੁੰਦੀ ਹੈ, ਤੇ ਜਦੋਂ ਉਹਨਾਂ ਨੂੰ ਤੁਸੀਂ ਪਾਵਰ ਦਓਗੇ ਫਿਰ ਆਹ ਹੀ ਹਾਲਾਤ ਹੋਣੇ ਆ ਜਿਹੜੇ ਹੋਣੇ ਪੰਜਾਬ ਦੇ।
ਹੁਣ ਤਾਂ ਆਪਸ਼ਨ ਚੌਥੀ ਵੀ ਆ ਗਈ ਜੀ, ਬੀਜੇਪੀ ਪੰਜਾਬ 'ਚ ਬੜੀ ਸਰਗਰਮੀ ਦਿਖਾ ਰਹੀ।
ਨਹੀਂ, ਬੀਜੇਪੀ ਦਾ ਨਹੀਂ, ਮੈਂ ਨਹੀਂ ਸਮਝਦਾ ਵੀ ਪੰਜਾਬ 'ਚ ਕਦੇ ਮੈਜੋਰਟੀ 'ਚ ਨਹੀਂ ਆ ਸਕਦੇ।
ਵੋਟ ਪਰਸੈਂਟ ਵਧਿਆ ਜੀ ਉਹਨਾਂ ਦਾ।
ਬੇਸ਼ੱਕ ਵੱਧ ਗਿਆ ਹੋਵੇ ਜੀ, ਨਹੀਂ ਮੈਜੋਰਟੀ 'ਚ ਨਹੀਂ ਕਦੇ ਵੀ ਆ ਸਕਦੇ।
ਹਾਂਜੀ, ਤੁਹਾਨੂੰ ਕੀ ਲੱਗਦਾ ਪੰਜਾਬ ਦੇ ਲੋਕ ਨਹੀਂ ਪਸੰਦ ਕਰਦੇ?
ਨਹੀਂ, ਆਉਣੀ ਨਹੀਂ ਜੀ, ਪੰਜਾਬ 'ਚ ਮੈਜੋਰਟੀ 'ਚ ਨਹੀਂ ਆ ਸਕਦੀ ਕਦੇ ਵੀ।
ਖਾਲਸਾ ਜੀ, ਤੁਸੀਂ ਮੈਂਬਰ ਪਾਰਲੀਮੈਂਟ 'ਚ ਪੰਜਾਬ ਦੇ ਰਿਲੇਟਡ ਕੀ ਕੀ ਮੁੱਦੇ ਉਠਾਏ ਆ?
ਪੰਜਾਬ ਦੇ ਰਿਲੇਟਡ ਜੀ ਮੈਂ ਤਾਂ ਸਭ ਤੋਂ ਪਹਿਲਾਂ ਜਿਹੜਾ ਮੁੱਦਾ ਪ੍ਰਾਈਵੇਟ ਮੈਂਬਰ ਬਿੱਲ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਪੇਸ਼ ਕੀਤਾ ਬਈ ਇਹਦੇ ਵਾਸਤੇ ਮੈਂ ਪੇਸ਼ ਕੀਤਾ ਸੀ ਬਈ ਜੋ ਮਹਾਰਾਜ ਦੀ ਬੇਅਦਬੀ ਕਰੇ ਉਹਨੂੰ ਫਾਂਸੀ ਦੀ ਸਜ਼ਾ, ਤੇ ਜੇ ਵੀ ਇਹਦੇ ਉੱਪਰ ਟਰਾਇਲ ਸ਼ਾਰਟ ਟਰਮ ਹੋਣਾ ਚਾਹੀਦਾ ਵੀ ਛੇਤੀ ਸਜ਼ਾ ਹੋਵੇ।
ਕਹਿੰਦੇ
ਤਜਰਬੇ ਵਾਲੇ ਲੀਡਰ ਉਹਨਾਂ ਕੋਲ ਨਹੀਂ ਸੀਗੇ ਵਰਕਰਾਂ ਦੇ, ਹਾਂ, ਉਹੀ ਆਮ ਆਦਮੀ ਪਾਰਟੀ ਕੋਲੇ, ਉਹਨਾਂ ਕੋਲ ਤਜਰਬੇ ਵਾਲੇ ਲੀਡਰ ਨਹੀਂ ਸੀਗੇ।
ਕਿਹਨਾਂ ਕੋਲੇ? ਨਹੀਂ, ਝਾੜੂ ਕੋਲੇ। ਹਾਂ ਹਾਂ
ਹੁਣ ਤੁਸੀਂ ਵਰਕਰ ਭਰਤੀ ਕਰ ਰਹੇ ਹੋ, ਤੁਹਾਡੇ ਕੋਲੇ ਲੀਡਰ ਫਿਰ ਕਿੱਥੋਂ ਆਉਣਗੇ?
ਹਾਂਜੀ। ਨਹੀਂ, ਲੀਡਰ ਤਾਂ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੀਤਾ ਹੈ ਜੀ, ਸਾਰਾ ਸਿਆਸਤ ਕੀਤੀ ਹੈ। ਤੁਸੀਂ ਇਹ ਨਾ ਨਾ ਕਹੋ ਵੀ ਜਾਂ ਬਾਗੀ ਧੜੇ 'ਚ ਜਾਂ ਦਾਗੀ ਧੜੇ 'ਚ ਸਾਰੇ ਦਾਗੀ ਨਹੀਂ ਹੈ, ਬਹੁਤ ਜਣੇ ਸਾਫ਼ ਸੁਥਰੇ ਹੈ।
ਯਾਨੀ ਕਿ ਜੇ ਕੋਈ ਅਕਾਲੀ ਦਲ ਚੋਂ ਆਉਂਦਾ ਹੈ ਤਾਂ ਉਹਨਾਂ ਦਾ ਸਵਾਗਤ ਕਰੋਗੇ?
ਜਿਨ ਨਹੀਂ ਜੀ, ਦਾਗੀ ਬੰਦੇ ਦਾ ਜਾਂ ਜਿਹਨੇ ਮਹਾਰਾਜ ਦੀ ਬੇਅਦਬੀ 'ਚ ਜਿਹਦਾ ਕੋਈ ਰੋਲ ਹੈ ਜਾਂ ਉਹਨਾਂ ਨੂੰ ਬਚਾਉਣ 'ਚ ਕਿਸੇ ਦਾ ਰੋਲ ਹੈ, ਉਹਦੇ ਵਾਸਤੇ ਸਾਰੇ ਸਾਡੇ ਦਰਵਾਜ਼ੇ ਬੰਦ ਹੈ। ਕੋਈ ਸਾਫ਼ ਅਕਸ ਵਾਲਾ, ਕਿਰਦਾਰ ਵਾਲਾ ਆਏਗਾ, ਜੀ ਆਇਆਂ।
ਖਾਲਸਾ ਜੀ, ਇੱਕ ਗੱਲ ਬਹੁਤ ਆਪਣੇ ਮੁਸਲਮਾਨਾਂ ਨੇ ਵੀ ਇਹ ਸਾਰਿਆਂ ਨੇ ਕਹੀ ਹੈ ਕਿ ਜੇ ਤੁਸੀਂ ਜ਼ੁਲਮ ਦੇ ਖਿਲਾਫ ਬੋਲੇ ਨਹੀਂ, ਠੀਕ ਹੈ, ਅਗਰ ਅਕਾਲੀ ਧੜੇ ਦੇ ਵਿੱਚ ਜਿੰਨੇ ਵੀ ਲੋਕ ਹੈ, ਕੋਈ ਨਹੀਂ ਬੋਲ ਰਿਹਾ ਉਸ ਟਾਈਮ, ਸਾਰਿਆਂ ਨੇ ਹਮਾਇਤ ਕੀਤੀ ਕਿ ਜੀ ਅਸੀਂ ਨਹੀਂ ਕਰਾਇਆ, ਇਹਨਾਂ ਨੇ ਨਹੀਂ ਕਰਾਇਆ, ਇਹਨਾਂ ਦਾ ਕੋਈ ਹੱਥ ਨਹੀਂ ਹੈ।
ਹਾਂਜੀ ਹਾਂਜੀ।
ਈਵਨ ਜੇ ਮਤਿਆਂ ਦੀ ਵੀ ਗੱਲ ਕਰੀਏ, ਮੈਂ ਦੋ ਸਵਾਲ ਇਕੱਠੇ ਆਉਣਗੇ। ਜੇ ਆਪਾਂ ਗੱਲ ਕਰੀਏ, ਆਪਾਂ ਕਹਿੰਦੇ ਕਿ ਜੀ ਅਹ ਆਪਣੇ ਅਕਾਲ ਤਖਤ ਸਾਹਿਬ ਦੀ ਵੋਟਾਂ ਨਹੀਂ ਹੋ ਰਹੀਆਂ, ਚੋਣ ਚੋਣ ਨਹੀਂ ਹੋ ਰਹੀ, ਉਹਦੇ ਵਾਸਤੇ ਮਤਾ ਅਟਕਿਆ ਹੋਇਆ।
ਹਾਂਜੀ
ਉੱਨੀ ਸੌ ਬਾਨਵੇਂ ਦੇ ਵਿੱਚ ਸਰਕਾਰ ਨੇ ਭੇਜਿਆ ਸੀ, ਉਹ ਅੱਜ ਤੱਕ ਆਪਾਂ ਸਿਕਸ ਅਮੈਂਡਮੈਂਟ ਪਾਸ ਹੀ ਨਹੀਂ ਕੀਤਾ, ਉਹ ਮਤਾ ਪਾਸ ਹੀ ਨਹੀਂ ਹੋਇਆ ਕਿ ਅਸੀਂ ਲਾਗੂ ਨਹੀਂ ਕਰਨ ਦੇਣਾ।
ਹਾਂਜੀ ਹਾਂਜੀ।
ਇਹ ਦੋਨੇ ਚੀਜ਼ਾਂ ਅਗਰ ਮਿ- ਜੁੜ ਕੇ ਦੇਖੀਏ ਕਿ ਜਦੋਂ ਆਪਾਂ ਬੋਲੇ ਹੀ ਨਹੀਂ ਕਿਸੇ ਚੀਜ਼ ਬਾਰੇ, ਤੇ ਉਸ ਉਹ ਦਾਗੀ ਕਿਵੇਂ ਨਹੀਂ ਹੈ? ਉਹ ਵੀ ਤਾਂ ਦਾਗੀ ਹੋਏ ਨਾ। ਇਹਦਾ ਮਤਲਬ ਫਿਰ ਸਾਰੇ ਜਿਹੜੇ ਵੀ ਪੁਰਾਣੇ ਅਕਾਲੀ ਦਲ ਵਾਲੇ ਸਾਰੇ ਦਾਗੀ ਹੋ ਗਏ।
ਨਹੀਂ, ਐਵੇਂ ਨਹੀਂ, ਮੈਂ ਜਿਹੜੇ ਇਹਦੀ ਗੱਲ ਕਰਦਾ ਵੀ ਜਿਹੜਾ ਅੱਜ ਕੱਲ੍ਹ ਰੌਲਾ ਚੱਲਦਾ ਮਹਾਰਾਜ ਦੀ ਬੇਅਦਬੀ ਦਾ, ਮਹਾਰਾਜ ਦੀ ਬੇਅਦਬੀ ਦੇ ਪੈਰਲਲ ਜਿਹੜਾ ਸੱਚੇ ਸੌਦੇ ਨੂੰ ਬਚਾਉਣ ਦਾ ਜਾਂ ਜਿਹਨੇ ਮਹਾਰਾਜ ਦਾ ਸਵਾਂਗ ਰਚਿਆ ਸੀ, ਬੇਅਦਬੀ ਵੀ ਉਹਨਾਂ ਨੇ ਕੀਤੀ ਹੈ ਨਾ। ਉਹ ਤਾਂ ਸਾਰਾ ਖੁੱਲ੍ਹ ਕੇ ਹੀ ਆ ਗਿਆ, ਉਹ ਕਲੇਰ ਨੇ ਦੱਸਤਾ ਜੀ ਵੀ ਮੇਨ ਰੀਜ਼ਨ ਇਹ ਹੈ ਵੀ ਉਹ ਹੈ ਨਾ, ਜਦੋਂ ਬੰਦੇ ਉਹਨਾਂ ਨੂੰ ਬਚਾਉਣ ਦੇ ਵਿੱਚ ਰਹੇ ਹੈ। ਖੈਰ ਸਾਡਾ ਤਾਂ ਉਹਨਾਂ ਨੂੰ ਦੇਖੋ ਸਜ਼ਾ ਦੇਣਾ ਜਾਂ ਕਹਿਣਾ, ਉਹ ਤਾਂ ਕੌਮ ਨੇ ਹੀ ਦੇ ਦਿੱਤੀ ਹੈ। ਜਿੱਥੇ ਹੁਣ ਉਹ ਹਾਸ਼ੀਏ ਤੇ ਪਹੁੰਚ ਚੁੱਕੇ ਹੈ, ਇਹ ਉਹਨਾਂ ਗੱਲਾਂ ਕਰਕੇ ਹੀ ਹੈ।
ਨਹੀਂ, ਤੁਸੀਂ ਇਹ ਕਹਿ ਰਹੇ ਹੋ ਨਾ ਕਿ ਜਿਵੇਂ ਅਕਾਲੀ ਦਲ ਵਾਲੇ ਬੰਦੇ ਜੇ ਕੋਈ ਦਾਗੀ ਹੋਣਗੇ ਤਾਂ ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ।
ਹਾਂਜੀ, ਨਹੀਂ ਦੇਵਾਂਗੇ।
ਠੀਕ ਹੈ ਜੀ, ਦਰਵਾਜ਼ਾ ਤਾਂ ਬੰਦ ਕਰ ਦਿੱਤਾ, ਪਰ ਇੱਕ ਬਾਰੀ ਖੁੱਲੀ ਰੱਖ ਰਹੇ ਹੋ ਵੀ ਜੇ ਕੋਈ ਸਾਫ ਅਕਸ਼ ਵਾਲਾ ਹੋਏਗਾ ਤਾਂ ਉਹਨੂੰ ਆਉਣ ਵੀ ਦੇਵਾਂਗੇ।
ਹਾਂਜੀ, ਨਹੀਂ ਬਿਲਕੁਲ
ਤਾਂ ਇਹ ਆਮ ਤੌਰ ਤੇ ਹੁੰਦਾ ਵੀ ਜੇ ਕੋਈ ਕਾਸੇ 'ਚ ਵੀ ਫੜਿਆ ਗਿਆ ਤੇ ਜੋ ਬੀਜੇਪੀ ਚ ਆ ਰਿਹਾ ਤਾਂ ਉੱਥੇ ਦੱਸੋ ਹੋ ਜਾਂਦਾ, ਤੁਹਾਡੀ ਪਾਰਟੀ 'ਚ ਐਂ ਤਾਂ ਨਹੀਂ ਹੋਊਗਾ ਵੀ ਜੇ ਸਾਡੇ ਕੋਲੇ ਆ ਗਿਆ ਤਾਂ ਓਕੇ ਹੈ?
ਨਹੀਂ ਜੀ, ਸਾਡੇ 'ਚ ਨਹੀਂ ਐਵੇਂ ਹੋਏਗਾ। ਨਹੀਂ ਨਹੀਂ ਜੀ, ਸਾਡੇ 'ਚ ਨਹੀਂ ਹੋਏਗਾ। ਸਾਨੂੰ ਪਤਾ ਹੈ ਵੀ ਕਿਹੜੇ ਬੰਦੇ ਦਾਗੀ ਆ, ਕਿਹਨਾਂ ਤੇ ਇਲਜ਼ਾਮ ਲੱਗ ਰਹੇ ਆ, ਕਿਹਨਾਂ ਦਾ ਮੇਨ ਰੋਲ ਸੀ।
ਸਰ, ਕ੍ਰਾਈਟੇਰੀਆ ਮਤਲਬ ਕਿਹਨੂੰ ਕਿਉਂ?
ਉਹ ਤਾਂ ਅਕਾਲ ਤਖਤ ਸਾਹਿਬ ਤੇ ਸਾਰਾ ਜ਼ਾਹਿਰ, ਜੱਗ ਜ਼ਾਹਿਰ ਹੀ ਹੋ ਗਿਆ।
ਪਰ ਸਰ, ਉਹਨਾਂ ਨੇ ਅਕਾਲੀ ਦਲ ਹਜੇ ਤੱਕ ਨਹੀਂ ਨਾ ਛੱਡਿਆ, ਜਿਹੜੇ ਜਿਹੜੇ ਬੰਦੇ ਉੱਥੇ ਹੈਗੇ।
ਨਹੀਂ ਜੀ, ਕਈ ਬਹੁਤ ਮਤਲਬ ਹੁਣ ਅੰਦਰ ਦੀਆਂ ਗੱਲਾਂ ਜਿਹੜੀਆਂ ਐ, ਲੋਕ ਤੰਗ ਹੀ ਹੈ। ਇੱਕ ਸਿਰਫ ਬਈ ਚਲੋ।
ਸਤਾਈ ਦੀ ਇਲੈਕਸ਼ਨ ਨੂੰ ਲੈ ਕੇ, ਜਿਹੜਾ ਵਿਧਾਨ ਸਭਾ ਇਲੈਕਸ਼ਨ ਨੂੰ ਲੈ ਕੇ ਤੁਹਾਡੀ ਹੁਣ ਤੋਂ ਵਿਉਂਤਬੰਦੀ ਚੱਲ ਰਹੀ ਹੈ?
ਹਾਂਜੀ ਹਾਂਜੀ, ਚੱਲਦੀ ਪਈ ਆ, ਮੀਟਿੰਗਾਂ ਹੋ ਰਹੀਆਂ, ਮੈਂਬਰ ਬਣਾ ਰਹੇ ਆ, ਇਲੈਕਸ਼ਨ ਦਾ ਹੀ ਹੈ ਜੀ ਸਾਰਾ ਵਰਕ ਕਰਾਂਗੇ।
ਇਲੈਕਸ਼ਨ ਲੜਨ ਲਈ ਪੈਸਿਆਂ ਦੀ ਲੋੜ ਪੈਂਦੀ ਹੈ, ਮੋਟਾ ਫਾਈਨਾਂਸ ਦੀ ਲੋੜ ਪੈਂਦੀ
ਨਹੀਂ ਲੋੜ ਪੈਂਦੀ ਜੀ। ਤੁਹਾਨੂੰ ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਹੈ? ਤੁਹਾਨੂੰ ਕਿਹਨੇ ਕਹਿਤਾ? ਕਿਹਨੇ ਕਿਹਾ ਪੈਸਿਆਂ ਦੀ ਲੋੜ ਪੈਂਦੀ ਹੈ?
ਹਰ ਵਾਰ ਇਹ ਦਾਅ
ਤੁਸੀਂ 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 ਹੀ ਇਹ ਗੱਲ ਕਹੀ ਸੀ ਜੀ ਵੀ ਮੇਰੇ ਕੋਲ ਤਾਂ ਮੇਰੀ ਗੱਡੀ 'ਚ ਤੇਲ ਪਾਉਣ ਨੂੰ ਪੈਸੇ ਹੈ ਨਹੀਂ
ਨਹੀਂ, ਮੈਂ ਤਾਂ ਮੰਨਦਾ ਨਹੀਂ ਲੈ ਪੈਸਿਆਂ ਦੀ ਲੋੜ ਪੈਂਦੀ ਹੈ। ਹਾਂ,
ਹੈ ਨਹੀਂ।
ਤੇ ਪੰਥ ਮੇਰਾ ਸਾਥ ਦੇਵੇ। ਅੱਜ ਤੁਸੀਂ ਕਹਿੰਦੇ ਪੈਸਿਆਂ ਦੀ ਲੋੜ ਹੈ ਨਹੀਂ।
ਨਹੀਂ ਫਿਰ ਮੈਨੂੰ ਲੋੜ ਤਾਂ ਮੈਨੂੰ ਸੀਗੀ, ਪਰ ਮੈਨੂੰ ਜੋ ਲੱਗਦਾ ਸੀ ਵੀ ਮੈਨੂੰ ਪੈਸਿਆਂ ਦੀ ਲੋੜ ਪਊਗੀ, ਪਰ ਮੈਨੂੰ ਨਹੀਂ ਲੋੜ ਪਈ।
ਨਹੀਂ ਪੇਪਰ
ਇੱਕ ਸੌ ਸਤਾਰਾਂ ਹਲਕੇ ਨੇ ਜੀ, ਹਰ ਇੱਕ ਜਗ੍ਹਾ ਇਹ ਤਾਂ ਹੈ ਨਹੀਂ ਵੀ ਤੁਹਾਡੇ ਵਾਂਗੂ ਸਮਰਥਨ ਮਿਲ ਜੂਗਾ।
ਨਹੀਂ ਐਵੇਂ ਜੀ, ਸਾਰੇ ਫਿਰ ਮੇਰੇ ਵਰਗੇ ਵੀ ਨਹੀਂ ਹੈ।
ਅੱਛਾ, ਫਿਰ ਉਹੀ ਕਹਿਣਾ ਵੀ ਫੰਡ ਆਊਗਾ ਕਿੱਥੋਂ?
ਜਿਹੜੇ ਕੈਂਡੀਡੇਟ ਲਿਆਵਾਂਗੇ ਉਹ ਮੇਰੇ ਵਰਗੇ ਥੋੜੀ ਹੋਣਗੇ, ਰੱਜੇ ਪੁੱਜੇ ਆ।
ਅੱਛਾ, ਰੱਜੇ ਪੁੱਜੇ ਤੁਹਾਡੀ ਪਾਰਟੀ ਫਿਰ ਕੈਂਡੀਡੇਟ ਲੱਭਣਗੇ।
ਸਰ, ਜੇ ਜੇ ਅਗਲਾ ਖਰਚਾ ਕਰੂਗਾ ਤਾਂ ਪੂਰੇ ਵੀ ਕਰੂ, ਜੇ ਖਰਚਾ ਕਰੂ ਤਾਂ ਪੂਰੇ ਵੀ ਕਰੂ।
ਹਾਈ ਆਬਵੀਅਸ ਹੈ ਜੀ, ਜਿਹੜੇ ਹੁਣ ਪੰਜ ਕਰੋੜ ਲਾਊਗਾ।
ਨਹੀਂ ਨਹੀਂ, ਤੇ ਅਸੀਂ
ਮੇਰੀ ਗੱਲ ਸੁਣੋ, ਹੁਣ ਤੱਕ ਲੋਕਾਂ ਨੂੰ ਆਹ ਜਿਹੜੀ ਬੰਦੇ ਨੇ ਗੱਲ ਕਹੀ ਹੈ ਬਾਈ ਨੇ, ਲੋਕਾਂ ਨੂੰ ਇਹੀ ਨਹੀਂ ਸਮਝ ਆਈ ਵੀ ਜਿਹੜਾ ਐਮਐਲਏ ਦਸ ਕਰੋੜ ਘਰੋਂ ਇਲੈਕਸ਼ਨ ਜਿੱਤਣ ਨੂੰ ਲਾਉਂਦਾ ਹੈ ਤੇ ਮੁੜ ਕੇ ਉਸ ਤੋਂ ਤੁਸੀਂ ਗ੍ਰਾਂਟ ਕੀ ਭਾਲਦੇ ਹੋ, ਉਸ ਤੋਂ ਵਿਕਾਸ ਕੀ ਭਾਲਦੇ ਹੋ? ਅਗਲਾ ਅਗਲਾ ਆਪਣਾ ਘਰ ਪੂਰਾ ਆਪਣੇ ਦਸ ਕਰੋੜ ਪੂਰੇ ਕਰੂਗਾ ਜਾਂ ਤੁਹਾਡਾ ਘਰ ਭਰੂਗਾ? ਇਹ ਤਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ।
ਖਾਲਸਾ ਜੀ, ਖਾਲਸਾ ਜੀ, ਖਾਲਸਾ ਜੀ, ਫਰੀਦਕੋਟ ਦੇ ਲੋਕਾਂ ਲਈ ਕੀ ਕੀ ਕੰਮ ਕਰ ਚੁੱਕੇ ਹੋ?
ਬਾਈ ਜੀ, ਮੇਰੇ ਕੋਲ ਤਾਂ ਮੇਰੀ ਗ੍ਰਾਂਟ ਹੀ ਸੀ ਪੰਜ ਕਰੋੜ।
ਬਾਪੂ ਜੀ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੁੱਖ ਮਕਸਦ ਹੈ ਬਠਿੰਡਾ ਦੇ ਵਿੱਚ ਅੱਜ ਦੀ ਪ੍ਰੈਸ ਕਾਨਫਰੰਸ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਤੇ ਦੂਸਰਾ ਅਸੀਂ ਜਿਹੜੀ ਆ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਅਸੀਂ ਇੱਕ ਪੋਲੀਟੀਕਲ ਪਾਰਟੀ ਬਣਾਈ ਆ, ਤੇ ਉਹਦੀ ਅਸੀਂ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਬਹੁਤ ਨੌ ਦਸ ਜ਼ਿਲ੍ਹਿਆਂ 'ਚ ਅਸੀਂ ਪਹਿਲਾਂ ਕਰ ਚੁੱਕੇ ਹਾਂ, ਤੇ ਅੱਜ ਦੋ ਤਿੰਨ ਜ਼ਿਲ੍ਹੇ ਅਸੀਂ ਅੱਜ ਕਰਨ ਜਾ ਰਹੇ ਹਾਂ। ਇੱਕ ਤੇ ਬਠਿੰਡਾ, ਮਾਨਸਾ ਤੇ ਮੁਕਤਸਰ ਅਜੇ ਉੱਥੇ ਜਾ ਕਰਨੀ ਹੈ। ਤੇ ਇਹ ਜਿਹੜੀਆਂ ਅਸੀਂ ਪੰਜ ਪੰਜ ਮੈਂਬਰਾਂ ਦੀ ਇੱਥੇ ਜਿਹੜੀ ਟੀਮ ਬਣਾ ਕੇ ਤੇ ਉਹਨਾਂ ਨੂੰ ਅੱਗੇ ਅੱਗੇ ਜਿਹੜੀ ਪਿੰਡ ਤੱਕ ਜਾਂ ਸਰਕਲ ਬਲਾਕ ਤੱਕ ਜਿਹੜੀ ਅਸੀਂ ਉਹਨਾਂ ਨੂੰ ਡਿਊਟੀਆਂ ਦਿੱਤੀਆਂ ਕਿ ਉਹ ਅੱਗੇ ਅੱਗੇ ਪੰਜ ਪੰਜ ਮੈਂਬਰ ਹਰ ਇੱਕ ਜਗ੍ਹਾ 'ਤੇ ਅਪਾਇੰਟ ਕਰਕੇ ਤੇ ਪਿੰਡਾਂ ਤੱਕ ਪਹੁੰਚ ਕਰਨ ਤੇ ਉਹ ਜਿਹੜੀ ਭਰਤੀ ਨੂੰ ਹੁੰਗਾਰਾ ਦਿੱਤਾ ਜਾ ਸਕੇ।
ਸੰਵਿਧਾਨ ਦੀ ਗੱਲ ਕਰੀਏ, ਪਾਰਟੀ ਦੇ ਸੰਵਿਧਾਨ ਦਾ ਖਾਡਾ ਤਿਆਰ ਹੋ ਚੁੱਕਿਆ ਜੀ?
ਹਾਂਜੀ, ਉਹ ਉਹ ਖਰੜੇ ਵਾਸਤੇ ਵੀ ਲੱਗੇ ਹੋਏ ਸਾਡੇ, ਜਿਹੜੀ ਐਡਵਾਈਜ਼ਰੀ ਕਮੇਟੀ, ਉਹ ਸੰਵਿਧਾਨ ਕਮੇਟੀ ਬਣੀ ਹੋਈ ਆ, ਉਹ ਬਣਾ ਰਹੇ ਆ ਸਾਰਾ ਕੁਛ, ਤੇ ਉਹ ਉਹ ਸਾ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ, ਪੰਜਾਬ ਦੇ ਸਾਰੇ ਵਾਸੀਆਂ ਨੂੰ ਅਸੀਂ ਸਾਰੇ ਨਾਲ ਲੈ ਕੇ ਉਹ ਪੰਜਾਬ ਦੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਸਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਤੁਸੀਂ ਹੁਣ ਤੱਕ ਕਵਰ ਕਰ ਚੁੱਕੇ ਹੋ?
ਅਸੀਂ ਪਠਾਨਕੋਟ, ਗੁਰਦਾਸਪੁਰ, ਇਹ ਅੰਮ੍ਰਿਤਸਰ, ਫਿਰੋਜ਼ਪੁਰ ਤੇ ਫਤਿਹਗੜ੍ਹ ਸਾਹਿਬ ਤੇ ਲੁਧਿਆਣਾ, ਇਧਰ ਸ਼ਾਇਦ ਮੈਨੂੰ ਪੂਰੇ ਨਾਂ ਨਹੀਂ, ਦਸ ਕੁ ਜ਼ਿਲ੍ਹੇ ਅਸੀਂ ਪਹਿਲਾਂ ਕਵਰ, ਮੋਗਾ, ਫਰੀਦਕੋਟ, ਇਹ ਸਾਰੇ ਅਸੀਂ ਕਵਰ ਕਰ ਚੁੱਕੇ ਹਾਂ।
ਮੋਗਾ, ਫਰੀਦਕੋਟ।
ਤੇ ਅੱਜ ਤਿੰਨ ਜ਼ਿਲ੍ਹੇ ਅਸੀਂ ਅੱਜ ਕਵਰ ਹੋ ਜਾਣੇ ਆ ਤੇ ਬਾਕੀ ਰਹਿੰਦਿਆਂ ਨੂੰ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ ਤੇਈ ਜ਼ਿਲ੍ਹਿਆਂ ਤੱਕ ਪਹੁੰਚ ਕਰਾਂਗੇ।
ਤੁਸੀਂ ਇਹ ਪਾਰਟੀ ਬਣਾਈ ਹੈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਾਂ ਦੇਸ਼ ਨਾਲ ਸਾਰਾ ਹੀ ਜਿਹੜਾ ਹੈਗਾ ਵੀ ਇਕੱਲਾ ਪੰਜਾਬ ਤੱਕ ਸੀਮਿਤ ਰਹੂ ਜਾਂ ਪੰਜਾਬ ਤੋਂ ਬਾਹਰ ਵੀ ਤੁਸੀਂ ਲੈ ਕੇ ਜਾਓ?
ਨਹੀਂ, ਅਸੀਂ ਫਿਲਹਾਲ ਤੇ ਜਿਹੜੇ ਸਿੱਖ ਮੁੱਦੇ ਉਹ ਤੇ ਅਸੀਂ ਜਿੱਥੇ ਵੀ ਕੋਈ ਕੋਈ ਪ੍ਰੋਬਲਮ ਹੋਊਗੀ ਉਹ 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 ਵੀ ਐਡਰੈਸ ਕਰਾਂਗੇ ਤੇ ਦੂਸਰਾ ਅਸੀਂ ਜਿਹੜੇ ਮੇਨ ਸਾਡੀ ਪ- ਪੰਜਾਬ 'ਤੇ ਫੋਕਸ ਰਹੂਗਾ ਸਾਡਾ। ਪੰਜਾਬ ਦੇ ਜਿਹੜੇ ਹਾਲਾਤ ਬਹੁਤ ਬਦਤਰ ਹੋ ਚੁੱਕੇ ਆ, ਇਹ ਜਿਹੜਾ ਇਹ ਸਾਡੇ ਜਿਹੜੇ ਪੰਥ 'ਚ ਵੀ ਬਹੁਤ ਵੱਡਾ ਸੰਕਟ ਆ ਤੇ ਪੰਜਾਬ ਵੀ, ਪੰਜਾਬ ਦੇ ਹਾਲਾਤ ਲਾਅ ਐਂਡ ਆਰਡਰ ਵੀ ਲਾ ਲਓ, ਹਰ ਇੱਕ ਜਗ੍ਹਾ 'ਤੇ ਪੰਜਾਬ ਬਹੁਤ ਪਛੜ ਚੁੱਕਾ ਵਾ, ਧਾਰਮਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ, ਸਮਾਜਿਕ ਤੌਰ 'ਤੇ, ਆਰਥਿਕ ਤੌਰ 'ਤੇ ਬਹੁਤ ਅ, ਮੰਦੀ ਹਾਲਤ ਆ। ਜੋ ਪੰਜਾਬ ਦੇ ਜੋ ਪ੍ਰੈਸ ਦੀ ਆਜ਼ਾਦੀ ਦਾ ਹੀ ਮਾਮਲਾ, ਤੁਸੀਂ ਆ ਬਠਿੰਡੇ 'ਚ ਹੀ ਕੱਲ੍ਹ ਬਹੁਤ ਵੱਡਾ ਤਾਂ, ਅ, ਪਰਸੋਂ ਤੁਹਾਡੇ ਦਾ ਹੈਗਾ ਸੀ ਇਕੱਠ। ਇਹ ਸਾਰੀਆਂ ਚੀਜ਼ਾਂ ਨੂੰ ਸ- ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਅਸੀਂ ਕਹਿੰਦੇ ਹਾਂ ਕਿ ਜੋ ਜਮਹੂਰੀਅਤ ਤਰੀਕੇ ਨਾਲ ਜੋ ਹਰੇਕ ਬੰਦੇ ਦਾ ਫਰਜ਼ ਬਣਦਾ, ਜੋ ਹਰੇਕ ਬੰਦੇ ਦਾ ਹੱਕ ਹੈ, ਉਹਨੂੰ ਮਿਲਣਾ ਚਾਹੀਦਾ।
ਜਿਹੜਾ ਤੁਸੀਂ ਪੰਥਕ ਮੁੱਦਿਆਂ ਦੀ ਗੱਲ ਕੀਤੀ ਹੈ, ਪਿਛਲੇ ਦਿਨ ਜੋ ਗਿਆਨੀ ਹਰਪ੍ਰੀਤ ਸਿੰਘ ਦਾ ਘਟਨਾਕ੍ਰਮ ਵਾਪਰਿਆ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹ ਵੀ ਜੀ ਬਹੁਤ ਇੱਕ ਮੰਦਭਾਗੀ ਘਟਨਾ ਜੀ। ਉਹ ਜਿਹੜੇ ਕਿ ਜਥੇਦਾਰ ਸਾਹਿਬ ਨੂੰ ਇੱਦਾਂ ਇਹ ਇੱਕ ਜਲੀਲ ਕਰਕੇ ਲਾਹੁਣਾ ਵਾ, ਜਾਂ ਜਿੰਨਾ ਚਿਰ ਉਹ ਬੰਦੇ ਤੇ ਉਹਨਾਂ ਨਾਲ ਕੰਮ ਕਰਦੇ ਰਹੇ, ਜਿੰਨਾ ਚਿਰ ਤੋਂ ਉਹਨਾਂ ਦੀ ਹਾਂ 'ਚ ਹਾਂ ਮਿਲਦੀ ਰਹੀ ਜਾਂ ਉਹਨਾਂ ਦੇ ਅਨੁਕੂਲ ਕੰਮ ਚੱਲਦਾ ਰਿਹਾ, ਓਨਾ ਚਿਰ ਠੀਕ ਹੈ। ਜਿੱਦਣ ਕੋਈ ਸੱਚ ਬੋਲਣ ਦੀ ਗੱਲ ਕਰਦਾ ਤਾਂ ਉਸ ਦਿਨ ਤੁਸੀਂ ਉਹਦੇ ਨਾਲ ਇੱਦਾਂ ਦਾ ਵਿਵਹਾਰ ਕਰੋ ਤੇ ਬਹੁਤ ਗਲਤ ਚੀਜ਼ ਹੈ ਜੀ।
ਇੱਕ ਉੱਨੀ ਸੌ ਪੱਚੀ ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਪਰ ਜਥੇ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਉਦੋਂ ਪਹਿਲਾਂ ਵੀ ਪੰਥਕ ਜਿਹੜੀਆਂ ਹੈਗੀਆਂ ਧਿਰਾਂ ਦੇ ਵਿੱਚ ਇੱਕ ਅ, ਬਣਿਆ ਹੋਇਆ ਸੀਗਾ, ਪਰ ਉਦੋਂ ਬਾਅਦ ਜਿਹੜਾ ਹੈਗਾ ਐਸਜੀਪੀਸੀ ਦੀ ਗੱਲ ਕਰੀਏ ਵੀ ਜਥੇਦਾਰ ਸਾਡੇ ਅਧੀਨ ਨੇ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਮੇਰਾ ਖਿਆਲ ਹੈ ਕਿ ਠੀਕ ਹੈ ਕਿ ਜੇ ਉਹਨਾਂ ਕੋਲ ਕੋਈ ਅਥਾਰਟੀ ਹੋ ਸਕਦੀ ਹੈ ਕਿ ਜਥੇਦਾਰ ਨੂੰ ਲਾਉਣ ਦੀ ਜਾਂ ਕੋਈ ਸਿਸਟਮ, ਪਰ ਜਥੇਦਾਰ ਪੂਰੀ ਕੌਮ ਦਾ, ਤੇ ਮੇਰਾ ਖਿਆਲ ਹੈ ਕਿ ਜੇ ਪਹਿਲਾਂ ਹੈਗਾ ਵੀ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹੁੰਦੇ ਹਾਂ ਕਿ ਜਥੇਦਾਰ ਨੂੰ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਾਂ ਕੋਈ ਸਿਸਟਮ ਬਣਾ ਕੇ ਉਹਨਾਂ ਨੂੰ ਉਹਨਾਂ ਦੀ ਨਿਯੁਕਤੀ ਹੋਵੇ ਤੇ ਉਹਨਾਂ ਦਾ ਕੋਈ ਟਾਈਮ ਪੀਰੀਅਡ ਫਿਕਸ ਹੋਵੇ ਕਿ ਉਹ ਕਿੰਨੇ ਚਿਰ ਤੱਕ ਉਹ ਉਸ 'ਤੇ ਰਹਿ ਸਕਦੇ ਆ, ਤੇ ਉਹਨਾਂ ਦੀ ਜੋ ਸੇਵਾ ਮੁਕਤੀ ਦਾ ਵੀ ਕੋਈ ਵਧੀਆ ਤਰੀਕੇ ਨਾਲ ਉਹਦੇ ਨਿਯਮ ਬਣਨੇ ਚਾਹੀਦੇ ਤੇ ਉਹਦੇ ਅਨੁਸਾਰ ਹੀ ਇਹ ਕੰਮ ਹੋਣਾ ਚਾਹੀਦਾ। ਇਹ ਨਹੀਂ ਕਿ ਸ- ਜਦੋਂ ਵੀ ਕਿਸੇ ਨੂੰ ਨਾ ਲੱਗੇ, ਸ਼੍ਰੋਮਣੀ ਕਮੇਟੀ ਨੂੰ ਲੱਗੇ ਕਿ ਸਾਡੇ ਅਨੁਕੂਲ ਨਹੀਂ ਕੰਮ ਹੋ ਰਿਹਾ, ਤੇ ਅਗਲੇ ਦਿਨ ਜਥੇਦਾਰ ਬਦਲਣ ਦੀ ਇਹ ਇਹ ਜਿਹੜੀ ਰਵਾਇਤ ਹੈ, ਇਹ ਖਤਮ ਹੋਣੀ ਚਾਹੀਦੀ।
ਹਟਾਏ ਜਾਣ ਤੋਂ ਬਾਅਦ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ?
ਇਹ ਤੇ ਮੈਂ ਤੇ ਇਹ ਚੀਜ਼ ਹੈ ਕਿ ਇਹਦੇ ਵਾਸਤੇ ਸਾਡੇ ਪੰਜਾਬੀਆਂ ਦੇ ਜਿਹੜੇ ਨਾ, ਮੇਰੇ ਖਿਆਲ ਕਿ ਬਹੁਤ ਅਸੀਂ ਨੀਵੇਂ ਪੱਧਰ 'ਤੇ ਗਿਰ ਚੁੱਕੇ ਹਾਂ। ਅਸੀਂ ਇੱਕ ਜਥੇਦਾਰ ਦੇ ਛੱਡੋ, ਅਸੀਂ ਆਮ ਹੀ ਜਦੋਂ ਵਿਚਰਦੇ ਹਾਂ ਕਿ ਇੱਕ ਦੂਜੇ ਦੇ ਉੱਪਰ ਅਸੀਂ ਧੀਆਂ ਭੈਣਾਂ, ਸਾਡੇ ਵੱਡਿਆਂ ਵਡੇਰਿਆਂ ਨੇ ਧੀਆਂ ਭੈਣਾਂ ਦੇ ਵਾਸਤੇ ਉਹ ਸਾਡੀਆਂ ਸਾਂਝੀਆਂ ਸੀ, ਉਹਨਾਂ ਦੇ ਸਾਰਿਆਂ ਵਾਸਤੇ ਉਹਨਾਂ ਨੇ ਆਪਣੀਆਂ ਬੜੀਆਂ ਬੜੀਆਂ ਕੁਰਬਾਨੀਆਂ ਦੇ ਕੇ ਵੀ ਉਹਨਾਂ ਦੀ ਇੱਜ਼ਤ ਨੂੰ ਬਚਾ ਕੇ ਦੂਜਿਆਂ ਤੋਂ ਕੁਛ ਛੁਡਾ ਕੇ ਵੀ ਲਿਆਂਦਾ। ਤੇ ਜਿਹੜੇ ਅੱਜ ਅਸੀਂ ਆਪ ਹੀ ਆਪਣੇ ਆਪ ਨੂੰ ਇੱਕ ਦੂਜੇ ਦੇ ਧੀਆਂ ਭੈਣਾਂ ਦੇ ਖਿਲਾਫ ਇਹੋ ਜਿਹੇ ਦੂਸ਼ਣਬਾਜ਼ੀ ਜਦੋਂ ਇੱਕ ਦੂਜੇ ਦੇ ਖਿਲਾਫ ਮੀਡੀਆ 'ਤੇ ਵੇਖਦੇ ਹਾਂ ਤੇ ਬੜਾ ਮਨ ਨੂੰ ਦੁੱਖ ਹੁੰਦਾ, ਤੇ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ। ਬਾਕੀ ਜ- ਜੋ ਵੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਅਸੀਂ ਸਾਡੇ ਆਪਣੇ ਸਮਰਥਕਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਇਸ ਇਹੋ ਜਿਹੇ ਨੀਵੇਂ ਪੱਧਰ ਦੀ, ਠੀਕ ਹੈ ਕਿ ਕਿਸੇ ਨਾਲ ਤੁਹਾਡਾ ਅਹ, ਭੇਦਭਾਵ ਹੋ ਸਕਦਾ, ਵਿਰੋਧ ਕਿਸੇ ਗੱਲ 'ਤੇ ਵਿਰੋਧ ਹੋ ਸਕਦਾ, ਪਰ ਉਹਦੀ ਜਿਹੜੀ ਵਿਰੋਧ ਕਰਨ ਦਾ ਵੀ ਜਿਹੜਾ ਤਰੀਕਾ ਉਹ ਬੜਾ ਸੱਭਿਅਕ ਹੋਣਾ ਚਾਹੀਦਾ, ਬਹੁਤ ਸਮਾਜ ਨੂੰ ਪ੍ਰਵਾਨ ਹੋਣਾ ਚਾਹੀਦਾ। ਇਹ ਨਹੀਂ ਕਿ ਆਪਾਂ ਕਿਸੇ ਦੀ ਧੀਆਂ ਭੈਣਾਂ 'ਤੇ, ਮਾਵਾਂ 'ਤੇ ਜਾਂ ਇਹੋ ਜਿਹੀਆਂ ਗਾਲਾਂ ਕੱਢ ਕੇ, ਇਹ 'ਚ ਸ਼ੋਭਾ ਦਾ ਨਹੀਂ।
ਕਿੱਚੜ ਸਿੱਟਣਾ ਚੰਗੀ ਗੱਲ ਨਹੀਂ, ਚਿੱਕੜ ਸਿੱਟਣਾ ਚੰਗੀ ਗੱਲ ਨਹੀਂ।
ਹਾਂਜੀ, ਨਹੀਂ, ਚਿੱਕੜ ਸਿੱਟਣਾ ਬਹੁਤ ਮਾੜੀ ਗੱਲ ਹੈ ਜੀ ਕਿ ਉਹ ਉਹ ਵੀ ਗੈਰ ਕਾਨੂੰਨੀ, ਜੋ ਕਿ ਕਿਸੇ ਬੰਦੇ ਨਾਲ ਤੁਹਾਡੀ ਕੋਈ ਹੋ ਸਕਦੀ ਹੈ, ਉਹਦੇ ਪਰਿਵਾਰ ਨੂੰ ਉਹਦੇ 'ਚ ਲੈ ਕੇ ਆਉਣਾ ਉਹ ਬਹੁਤ ਗਲਤ ਚੀਜ਼ ਹੈ ਜੀ।
ਐਸਜੀਪੀਸੀ ਦੀਆਂ ਚੋਣਾਂ ਆ ਰਹੀਆਂ ਜੀ, ਉਹਨੂੰ ਕਿਵੇਂ ਦੇਖਦੇ?
ਐਸ ਜੀ ਪੀ ਸੀ ਦੀਆਂ ਚੋਣਾਂ 'ਤੇ ਮੇਰੇ ਖਿਆਲ ਹੈ ਅਸੀਂ ਕਹਿੰਦੇ ਅਸੀਂ ਤੇ ਸਾਰੇ ਮੰਗ ਕਰ ਰਹੇ ਕਿ ਜਲਦੀ ਜਲਦੀ ਆਉਣ, ਅਤੇ ਅਸੀਂ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਹਾਂ ਅਤੇ ਅਸੀਂ ਉਹਦੇ 'ਚ ਆਪਣਾ ਵੀ ਪੂਰਾ ਯੋਗਦਾਨ ਪਾਵਾਂਗੇ।
ਤੁਸੀਂ ਆਪਣੀ ਪਾਰਟੀ ਜਿਹੜੀ ਬਣਾਈ ਆ, ਉਸ ਅਧੀਨ ਜਿਹੜੇ ਹੈਗੇ ਕੈਂਡੀਡੇਟ ਖੜੋ ਖੜੇ ਕਰੋ?
ਅਸੀਂ ਜਿਹੜੀਆਂ ਵੀ ਜਿਹੜੀਆਂ ਪੰਥਕ ਸੋਚ ਵਾਲੀਆਂ ਸਾਰੀਆਂ ਧਿਰਾਂ ਨਾਲ ਸਹਿਯੋਗ ਲੈ ਕੇ, ਸਾਰਿਆਂ ਨਾਲ ਰਲ ਮਿਲ ਕੇ ਅਸੀਂ ਕੁਛ ਆਪਣੇ ਕੈਂਡੀਡੇਟ ਵੀ, ਕੁਛ ਜੇ ਅਸੀਂ ਕੋਈ ਸਹਿਮਤੀ ਨਾਲ ਕੋਈ ਅੱਗੇ ਪਿੱਛੇ ਕਰਕੇ ਵੀ ਸਾਰੇ ਜਣੇ ਰਲ ਕੇ ਲੜਨ ਦੀ ਕੋਸ਼ਿਸ਼ ਕਰਾਂਗੇ।
ਖਾਲਸਾ ਜੀ, ਕੋਈ ਹੋਰ ਧਿਰਾਂ ਜਿਹੜੀਆਂ ਕਿ ਭਾਵੇਂ ਉਹ ਜਥੇਬੰਦੀਆਂ ਨੇ, ਭਾਵੇਂ ਸਿਆਸੀ ਧਿਰਾਂ ਨੇ, ਉਹ ਤੁਹਾਡੇ ਨਾਲ ਨੇ ਕੋਈ?
ਹਾਂ ਹਾਂਜੀ, ਅਸੀਂ ਸਾਰਿਆਂ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰਾਂਗੇ ਜੀ। ਜਿਹੜੀਆਂ ਜਿਹੜੀਆਂ ਅੱਜ ਕੱਲ੍ਹ ਕਾਬਜ਼ ਧਿਰਾਂ, ਉਹਨਾਂ ਤੋਂ ਇਲਾਵਾ ਜਿੰਨੀਆਂ ਵੀ ਧਿਰਾਂ ਵਾਂ ਜਿਹੜੀਆਂ।
ਕੋਈ ਸਹਿਮਤੀ ਹੋਈ ਹੈ ਕਿਸੇ ਨਾਲ?
ਹਾਂਜੀ ਹਾਂਜੀ, ਚੱਲ ਰਹੀ ਗੱਲ ਜੀ।
ਅਕਾਲੀ ਦਲ ਮਾਨ?
ਅਕਾਲੀ ਦਲ ਮਾਨ ਸਾਹਿਬ ਨਾਲ ਵੀ ਅਜੇ ਉਹਨਾਂ ਨਾਲ ਨਹੀਂ ਹੋਈ, ਬਾਕੀ ਇੱਕ ਦੋ ਧਿਰਾਂ ਨਾਲ, ਭਾਈ ਰਣਜੀਤ ਸਿੰਘ ਹੋਣਾ ਨਾਲ, ਭਾਈ ਵਡਾਲਾ ਨਾਲ, ਹੋਰ ਵੀ ਇੱਕ ਦੋ ਧਿਰਾਂ ਨਾਲ ਸਾਡੀ ਗੱਲ ਹੋ ਰਹੀ ਹੈ।
ਤੁਹਾਡੇ ਏਜੰਡਿਆਂ ਜਾਂ ਮੁੱਦਿਆਂ 'ਚ ਖਾਲਿਸਤਾਨ ਦਾ ਮੁੱਦਾ ਰਹੇਗਾ ਕਿਤੇ?
ਨਹੀਂ, ਅਸੀਂ ਤਾਂ ਜਿਹੜੀ ਆ ਪੰਜਾਬ ਦੀ ਜਿਹੜੀ ਚੜ੍ਹਦੀ ਕਲਾ ਲਈ ਜੋ ਸਾਡੇ ਗੁਰੂ ਸਾਹਿਬ ਦਾ ਸੰਦੇਸ਼ ਆ, ਉਹਦੇ ਅਨੁਸਾਰ ਹੀ ਅਸੀਂ ਕੰਮ ਕਰਾਂਗੇ, ਸਭ ਦੇ ਭਲੇ ਲਈ। ਸਾਡਾ ਏਜੰਡਾ ਜਿਹੜਾ ਸਭ ਦਾ ਭਲਾ ਹੋਊਗਾ ਜੀ।
ਖਾਲਿਸਤਾਨ ਦਾ ਮੁੱਦਾ ਨਹੀਂ ਹੋਏਗਾ ਨਾਲ?
ਨਹੀਂ, ਫਿਲਹਾਲ ਇਹ ਅਜੇ ਇਹ ਚੀਜ਼ ਇਹ ਇਹ ਤੋਂ ਅਸੀਂ ਅਜੇ ਅਸੀਂ ਮਤਲਬ ਉਹ ਉਹ ਮੁੱਦਾ ਤਾਂ ਸਾਡਾ ਆ ਅੱਗੇ ਜਾ ਕੇ ਤੇ ਜੋ ਅਸੀਂ ਰਾਜ ਜੋ ਮਹਾਰਾਜ ਉਹ ਖਾਲਸਾ ਦੇ ਮੁੱਦੇ ਨੂੰ ਬਹੁਤ ਗਲਤ ਤਰੀਕੇ ਨਾਲ ਪ੍ਰੋਜੈਕਟ ਕੀਤਾ।